ਆਈ ਡੰਗਰਾਂ ਨੂੰ ਫੁਹਾਰੇ ਲਾਏ ਤੀ ਸਾਡੇ ਘਰੇ। ਕੁੱਲ ਪੰਜ ਫੁਹਾਰੇ ਨੇ। ਆ ਇਹਨਾਂ ਦੀ ਟੂਟੀ ਆ, ਜ਼ਿਆਦਾ ਵੱਡੀ ਨਹੀਂ ਟੂਟੀ। ਇੱਕ ਲਗਭਗ ਇੱਕ ਡੰਗਰ ਨੂੰ ਇੱਕ ਫੁਹਾਰਾ, ਇੱਕ ਟੂਟੀ ਲਾਈ ਆ। ਆਹ ਦੇਖੋ ਜੀ, ਇਹ ਧੂੰਆਂ ਛੱਡਦੇ ਨੇ ਜੀ। ਆ ਮੋਟਰ ਲੱਗੀ ਹੋਈ ਆ, ਇਹਦੇ ਨਾਲ ਸੰਬੰਧ ਆ ਜੀ ਪਾਈਪ ਨਾਲ ਆ ਮੋਟਰ ਦਾ। ਤੇ ਆ ਇਹਦਾ ਕਨੈਕਸ਼ਨ ਆ ਪਾਣੀ ਨਾਲ ਤੋਂ ਛੱਡ ਕੇ ਇਹ ਚੱਲਦੇ ਨੇ ਜੀ। ਆ ਤਾਰ ਪੈਂਦੀ ਆ ਬਿਜਲੀ ਦੀ। ਵੱਡੇ ਫੁਹਾਰੇ ਜੀ ਪਿੰਡਾ ਛਿੱਲ ਦਿੰਦੇ ਨੇ ਪਸ਼ੂਆਂ ਦਾ, ਛੋਟੇ ਫੁਹਾਰੇ ਲਾਏ ਨੇ, ਇਹ ਠੀਕ ਨੇ ਜੀ। ਚਲਾ ਕੇ ਦਿਖਾਉਣੇ ਤੁਹਾਨੂੰ। ਆ ਜਾਂਦੀ ਜੀ ਤਾਰ। ਹੁਣ ਚੱਲਣਗੇ ਜੀ। ਇੱਥੋਂ ਚੱਲੇ ਨਹੀਂ ਹਜੇ। ਆ ਛੱਡਾਂਗੇ ਜੀ ਆਪਾਂ। ਦੇਖੋ ਜੀ, ਪੱਖਾ ਚੱਲਦਾ ਬਾਕੀ। ਆ ਵੀ ਚੱਲ ਰਿਹਾ ਜੀ। ਧੂਹੇ ਵਾਂਗੂ ਛੱਡਦੇ ਨੇ। ਦੇਖੋ ਜੀ, ਪ੍ਰੈਸ਼ਰ ਆਪੇ ਹੋਊ ਇਹਦੇ ਮੱਝ ਥੱਲੇ ਪਾਣੀ ਘੁੰਮ ਕੇ। ਉਹ ਖੜੀ ਆ ਸਹੀ, ਇਹਦਾ ਮੂੰਹ ਥੱਲੇ ਨੂੰ ਕਰਿਆ ਹੋਇਆ। ਆਹ ਧੂੰਆਂ ਛੱਡਦੇ ਨੇ ਜੀ ਪਾਣੀ ਦਾ, ਪ੍ਰੈਸ਼ਰ ਨਹੀਂ ਛੱਡਦੇ। ਗਰਮੀ ਬਹੁਤ ਆ ਜੀ, ਦੇਖ ਸਕਦੇ ਹੋ।